ਜੀ ਸੱਜਰ ਦੁੱਧ ਕਿੰਨਾ ਚਵਾਉਂਦੀ ਰਹੀ ਏ?
ਭਾਜੀ ਸੱਜਰ 20 ਤੋਂ ਬਾਹਰ ਬਾਹਰ ਦੁੱਧ ਦਿੱਤਾ ਇਹਨੇ।
ਜੀ, ਹੁਣ ਕਿੰਨਾ ਵਾ?
ਹੁਣ ਭਾਜੀ 10 ਦੇ ਲਾਗੇ 12 ਕਿਲੋ, ਤੁਸੀਂ 10 ਦੀ ਗਰੰਟੀ। ਝੂਠ ਮਾਰ ਕੇ ਨਹੀਂ ਭਾਜੀ ਵੇਚਣਾ, ਭਾਵੇਂ ਨਾ ਵੀ ਤੇ ਇਹ ਕੰਮ ਝੂਠ ਨਹੀਂ ਮਾਰਨਾ ਆਪਾਂ।
10। ਠੀਕ ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਵੀਰ ਜੀ ਕਿੰਨਾ ਕਰਨਾ ਇਹਦਾ?
ਮੁੱਲ ਤੇ ਭਾਈ ਉਦਾਂ ਹੁਣ ਇਹੋ ਜਿਹੀ ਵੈੜਾ ਦਾ ਲੋਕੀ 50 50 55 55 ਹਜ਼ਾਰ ਹੀ ਮੰਗੀ ਜਾਂਦੇ।
ਹਾਂਜੀ, ਮਾਣ ਤਾਣ ਕਿੰਨਾ ਕਰ ਦੋਗੇ?
ਆਪਾਂ 35,000 ਦੀ ਵੈੜ ਦੇ ਦਾਂਗੇ। 2000 ਦਾ ਮਾਣ ਤਾਣ ਹੋ ਜੂ।
30 ਦੀ ਜਾਣਦੇ ਆ ਵੀ।
ਚਲੋ ਦੇ ਦਾਂਗੇ।
ਠੀਕ ਹੈ ਜੀ, 30 ਚ ਛੋੜ ਕਰ ਦਿਓ।
ਹਾਂਜੀ, ਕਰਦਾਂ ਕਰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਸਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਕੋਲ ਚਾਰ ਵਹਿੜਾਂ ਸੇਲ ਕਰਨ ਲਈ ਤਿਆਰ ਆ ਜੀ, ਜਿਨ੍ਹਾਂ ਵਿੱਚੋਂ ਤਿੰਨ ਸੂਈਆਂ ਸਵਾਈਆਂ, ਇੱਕ ਗੱਬਣ ਵਹਿੜ ਆ ਜੀ। ਟੌਪ ਦੀਆਂ ਵਹਿੜਾਂ, ਚੰਗੇ ਰਿਕਾਰਡ ਨੇ। ਤੇ ਸਭ ਤੋਂ ਪਹਿਲਾਂ ਬੇਨਤੀ ਜ਼ਰੂਰੀ ਉਹੀ ਆ, ਕਿਸੇ ਵੀ ਇਹਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕਿਸੇ ਵੀ ਚੈਨਲ ਤੋਂ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਡੀਓ ਲੈ ਕੇ ਆਉਂਦੇ ਰਵਾਂਗੇ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ। ਆਪਾਂ ਪਸ਼ੂ ਨਹੀਂ ਮੁੱਕਣ ਦੇਣੇ ਤੇ ਤੁਸੀਂ ਸ਼ੇਅਰ ਨਹੀਂ ਰੁਕਣ ਦੇਣੇ। ਆਪਾਂ ਗੱਲਬਾਤ ਕਰਾਉਨੇ ਆ, ਲੈਨੇ ਇਹਨਾਂ ਵੈੜਾਂ ਦੀ ਡਿਟੇਲ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਭਾਜੀ। ਵਧੀਆ ਜੀ, ਵਧੀਆ ਭਾਜੀ।
ਕਿੰਨੀਆਂ ਵੈੜਾਂ ਸੇਲ ਕਰਨੀਆਂ ਜੀ?
ਭਾਜੀ ਚਾਰ ਵੈੜਾਂ।
ਚਾਰ ਵੈੜਾਂ ਤੇ ਤਿੰਨ ਸੂਈਆਂ ਵਿੱਚੋਂ, ਠੀਕ ਆ, ਤੇ ਇੱਕ ਗੱਬਣ।
ਹਾਂਜੀ, ਤਿੰਨ ਸੂਈਆਂ ਭਾਜੀ। ਹਾਂਜੀ, ਇੱਕ ਗੱਬਣ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਭਾਜੀ ਪਿੰਡ ਸਰਾਂ ਤਲਵੰਡੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਖਿਲਚੀਆਂ ਤੋਂ 6 ਕਿਲੋਮੀਟਰ ਤੇ ਖਡੂਰ ਸਾਹਿਬ ਤੋਂ 6 ਕਿਲੋਮੀਟਰ।
ਹਾਂਜੀ ਜੀ, ਠੀਕ ਆ, ਠੀਕ ਆ ਜੀ।
ਹਾਂਜੀ, ਨਾਂ ਤੇ ਭਾਜੀ ਓਦਾਂ ਤੇ ਰਣਜੀਤ ਸਿੰਘ, ਛੋਟਾ ਨਾਂ ਗੋਰੀ ਚੱਲਦਾ।
ਨਾਮ ਕੀ ਹੈ ਵੀਰ ਜੀ ਆਪਣਾ? ਅੱਛਾ, ਗੁਰੀ ਦੇ ਨਾਂ ਨਾਲ ਮਸ਼ਹੂਰ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਫੋਨ ਨੰਬਰ ਦੱਸ ਦਿਓ ਵੀਰ ਜੀ ਆਪਣਾ।
ਫੋਨ ਭਾਜੀ ਆਪਣਾ 97792 28718 ਤੇ 78896 28375।
ਹਾਂਜੀ, ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ
ਦੋ ਨੰਬਰ ਆ ਵੀਰ ਦੇ, ਵੀਰ ਨੂੰ ਫੋਨ ਕਰਿਓ ਤੇ ਵੀਰ ਕੋਲ ਵਹਿੜਾਂ ਚੰਗੀਆਂ।
ਹਾਂਜੀ।
ਤੇ ਦੁੱਧ ਕਿੰਨਾ ਕਿੰਨਾ ਵੀਰ ਜੀ ਪਹਿਲਾਂ ਇਹ ਦੱਸ ਦਈਏ,
ਭਾਜੀ ਇਹ ਥੱਲੇ ਬੋਲਾ ਜੋ 15 16 ਕਿਲੋ 20 ਕਿਲੋ ਚ ਆਊਗੀ।
ਕਿੱਥੋਂ ਲੈ ਕੇ ਕਿੱਥੋਂ ਤੱਕ ਲਾਸਟ ਕਿੰਨਾ ਵਾ ਐਂਡ?
ਆਪਾਂ ਕੋਲ ਭਾਜੀ 25 ਪਲੱਸ ਤੱਕ ਹੈਗੀ ਵੈੜ ਇੱਕ ਕਰ।
25 ਪਲੱਸ ਤੱਕ ਹੈਗੀ।
ਹਾਂਜੀ, ਮੁੱਲ ਜਾਇਜ਼ ਹੀ ਹੈ ਜੀ।
ਤੇ ਮੁੱਲ ਜਾਇਜ਼ ਹੀ ਆ? ਠੀਕ ਆ, ਸ਼ੁਰੂਆਤ ਇੱਥੋਂ ਹੀ ਕਰੀਏ।
ਹਾਂਜੀ ਹਾਂਜੀ, ਇਹ ਤੋਂ ਸੂਈ ਤੋਂ ਕਰ ਲਈ ਭਾਜੀ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਭਾਜੀ ਅਜੇ ਦੂਜਾ ਦਿਨ ਹੋ ਗਿਆ ਸੂਈ ਨੂੰ।
ਅੱਛਾ, ਦੂਜਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ, ਹਲੇ ਭਾਜੀ 13 14 ਕਿਲੋ ਬੋਲਾ ਹੋਊਗਾ।
ਇਸ ਟਾਈਮ ਤੇ ਕਿੰਨਾ ਬੋਲਾ ਦੱਸਿਆ? 13-14 ਕਿਲੋ ਬੋਲਾ। ਆ ਜਾਓ, ਤੋਰ ਦੋ ਜੀ।
ਹਾਂਜੀ,
ਆ ਵੇਖੋ, ਦੂਜਾ ਦਿਨ ਸੂਈ ਨੂੰ ਆ, ਜਰਸੀ ਆ ਜੀ, ਚੈੱਕ ਕਰੋ। ਆ ਵੇਖੋ, ਲੈ ਜਾਓ, ਤੋਰੋ ਲੰਮੀ ਜੀ। ਕੁਆਲਿਟੀ ਚੈੱਕ ਕਰ ਲਓ, ਥਣ ਹਵਾਨਾ ਚੈੱਕ ਕਰ ਲਿਓ ਜੀ, ਕਿੱਡਾ ਸੋਹਣਾ ਸੁਨੱਖਾ ਲੱਗਾ ਥਣ, ਐ ਕਾਇਮ ਆ। ਤੇ ਜਿੱਡੀ ਕੁ ਵਿਚਾਰੀ ਆਪ ਆ ਓਡਾ ਹੀ ਲੇਵਾ ਲਈ ਫਿਰਦੀ ਆ। ਥਣ ਪੂਰਾ ਮੋਟਾ ਮੋਟਾ ਥਣ ਲੱਗਾ ਜੀ ਇਹਨੂੰ। ਆ ਵੇਖੋ ਜੀ, ਕੁਆਲਿਟੀ ਚੈੱਕ ਕਰ ਲਓ। ਆ ਜਾਓ, ਆ ਜਾਓ, ਲੈ ਜਾਓ, ਲੈ ਜਾਓ, ਲੈ ਜਾਓ। ਥਣ ਵੀ ਸੋਹਣਾ ਲੱਗਾ ਜੀ। ਚੱਲ ਜਾਣ ਦੋ, ਜਾਣ ਦੋ।
ਬਾਕੀ ਇਹਨਾਂ ਵੈੜਾਂ ਨੂੰ ਗਰਮੀ ਘੱਟ ਲੱਗਦੀ ਆ, ਗਰਮੀ ਦੀ ਪਰਵਾਹ ਘੱਟ ਕਰਦੀਆਂ। ਇਹ ਦੁੱਧ ਮੱਝਾਂ ਵਰਗਾ ਨਾ ਤੇ ਫੈਟ ਵੀ ਚੰਗੀ ਆਉਂਦੀ ਆ। ਤੇ ਵੀਰ ਜੀ ਵੱਛਾ ਮਗਰ ਕਿ ਵੱਛੀ ਆ?
ਭਾਜੀ ਵੱਛਾ ਜੀ, ਵੱਛਾ।
ਵੱਛਾ ਦਿੱਤਾ ਇਹਨੇ ਜੀ।
ਹਾਂਜੀ ਹਾਂਜੀ।
ਠੀਕ ਆ। ਤੇ ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਭਾਜੀ ਥਣਾਂ ਦੀ ਐ ਓਕੇ, ਕੋਈ ਨਹੀਂ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਵੱਧ ਘੱਟ ਨਹੀਂ ਹੋਊਗਾ। ਬਾਕੀ ਆਪਣੀ ਤਸੱਲੀ ਕਰਕੇ ਖਾਣ ਜਿੰਨੇ ਵੀ ਹੋਣਾ।
ਠੀਕ ਆ। ਚਵਾਈ ਕਿੱਦਾਂ ਰੱਸੀ ਪਾ ਕੇ ਕਰਦੇ ਆ?
ਰੱਸੀ ਪਾ ਲਓ ਭਾਵੇਂ ਨਾ ਪਾ ਲਓ, ਆਪਣੀ ਮਰਜ਼ੀ ਹੈ ਜੀ।
ਠੀਕ ਆ, ਆਪਣੀ ਮਰਜ਼ੀ ਆ।
ਹਾਂਜੀ ਹਾਂਜੀ।
ਬਾਕੀ ਪਾ ਵੀ ਲੈਣੀ ਚਾਹੀਦੀ, ਮੱਖੀ ਮੱਛਰ ਆ ਹੁਣ।
ਉਹ ਤੇ ਚਲੋ ਤੁਹਾਨੂੰ ਪਤਾ ਮੱਕੀ ਮੱਛਰ ਹੈਗਾ ਜੋ ਚਾਹੀਦਾ, ਸਾਰੀ ਦਿਹਾੜੀ ਮਿਹਨਤ ਕਰਨੀ ਆਪਾਂ ਤੇ ਫਿਰ ਫਾਇਦਾ ਕੀ ਆ।
ਹਾਂਜੀ ਠੀਕ ਆ। ਤੇ ਮੁੱਲ ਕਿੰਨਾ ਕਰਨਾ ਜੀ?
ਹਾਂਜੀ। ਮੁੱਲ ਭਾਜੀ 55,000, ਮਾਣ ਤਾਨ ਹੋ ਜੂ 1000 2000 ਦਾ ਭਾਜੀ,
ਮਾਣ ਤਾਣ ਕਿੰਨਾ ਕਰੋਗੇ? ਮੈਂ ਕਹਿੰਦਾ ਕਰ ਦੋ ਹੁਣੇ ਨਾਲ ਲੱਗਦਾ ਹੀ।
ਜਿੱਦਾਂ ਤੁਸੀਂ ਕਹੋਗੇ ਕਰ ਦਿੰਦੇ ਆ।
ਕਰ ਦਈਏ 2000 ਦਾ, 53,000 ਦੀ।
ਚਲੋ ਕਰ ਦਾਂਗੇ, ਦੇ ਦਾਂਗੇ ਜੀ,
ਬਾਅਦ ਚ ਆਇਆ ਕਿ ਇਹਨੂੰ ਛੋੜ ਕਰ ਦਿਓ।
ਕਰ ਦਾਂਗੇ।
ਸੂਆ ਕਿੰਨਾ ਜੀ?
ਇਹ ਦੂਜਾ ਸੂਆ ਭਾਜੀ।
ਦੂਜਾ ਸੂਆ
ਹਾਂਜੀ।
ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਦਾ ਤੀਜਾ ਦਿਨ ਹੋਇਆ ਭਾਜੀ।
2 ਦਿਨ।
ਹਲੇ ਬੋਲਾ ਹੀ 14-15 ਕਿਲੋ ਭਾਜੀ।
ਠੀਕ ਆ। ਅਜੇ ਬੋਲਾ ਹੀ ਆਵੇ ਜਿਹੜਾ ਵੀਰ ਆ ਕੇ ਬੋਲਾ ਖਾ ਕੇ ਜਾ ਕੇ, ਨਾੜੂ ਨਾਲ ਆ, ਬੋਲਾ ਖਾ ਕੇ ਜਾਵੇ।
ਆਹ ਵੇਖੋ ਲੈ, ਆਹ ਵੇਖੋ ਲੈ, ਨਾੜੂ ਨਾਲ ਪੂਰਾ ਨਾੜੂ। ਹਾਂ
ਥਣ ਵੇਖੋ ਜੀ, ਥਣ ਬਹੁਤ ਹੀ ਮੋਟਾ ਮੋਟਾ ਥਣ ਲੱਗਾ। ਵੀਰ ਜੀ ਇੱਕ ਥਣ ਤੇ ਥੋੜਾ ਅੱਗੇ ਜ਼ਖਮ ਨਹੀਂ, ਜ਼ਖਮ ਜਿਹਾ ਹੋਇਆ ਥੋੜਾ।
ਨਹੀਂ ਭਾਜੀ, ਉਦਾਂ ਨਾ ਡੋਕਾ ਡਾਕਾ ਰਹੇਗਾ ਕੋਈ ਨਹੀਂ, ਕੋਈ ਆਹ ਜ਼ਖਮ ਨਹੀਂ ਉਦਾਂ ਰਗੜ ਲੱਗੀ ਕੋਈ, ਜੇ ਚਵਾਈ ਵਾਲੀ ਨਹੀਂ ਲੂਗੀ, ਕੱਖ ਨਹੀਂ ਲੂਗੀ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ, ਸਹੀ ਆ। ਆ ਦੂਜੇ ਨੰਬਰ ਵਾਲੀ।
ਇਹਦਾ ਭਾਜੀ ਬੱਚਾ ਉੱਚਾ ਜੋ।
ਅੱਛਾ ਆ ਬੱਚਾ ਵੱਛੀ ਕਿ ਵੱਛਾ?
ਹਾਂਜੀ, ਇਹਦਾ ਬੱਚਾ ਭਾਜੀ ਤੇ 10 ਕਿਲੋ ਦੁੱਧ ਐ, ਆਪਣੀ ਤਸੱਲੀ ਕਰਕੇ ਖਾਣਾ।
ਵੱਛਾ ਮਗਰ ਆ। ਕਿੰਨੇ ਕੁ ਦਿਨਾਂ ਦੀ ਸੂਈ ਆ ਇਹ?
ਇਹ ਭਾਜੀ 2-3 ਮਹੀਨੇ ਦੇ ਲਾਗੇ ਬੰਨੇ ਹੈਗੀ, ਆਪਾਂ ਐਵੇਂ ਝੂਠ ਮਾਰੀਏ ਮੁੜ ਕੇ ਫਾਇਦਾ ਕੋਈ ਨਹੀਂ।
ਹਾਂਜੀ 3 ਮਹੀਨੇ ਹੋ ਗਏ ਹੋਣਗੇ ਸੂਈ ਨੂੰ।
ਹਾਂਜੀ, ਇਹ ਵੀ ਜਰਸੀ ਚ ਆ ਜੀ ਭਾਜੀ,
ਇਹ ਵੀ ਜਰਸੀ ਚ ਆ ਜਾਂਦੀ ਆ। ਸੋਹਣੀ ਆ। ਚੱਲ ਪੁੱਤ ਚੱਲ, ਚੱਲ ਸ਼ੇਰ ਬਗਾ। ਆਹ ਵੇਖੋ ਜੀ,
ਥੋੜਾ ਜਿਹਾ ਪੱਕਾ ਬਣਾਉਂਦੀ ਆ, ਬਾਕੀ ਚਲੋ ਵੈ ਚੰਗੀ।
ਬੱਚਾ 3 ਕੁ ਮਹੀਨਿਆਂ ਦਾ ਹੋਊਗਾ।
ਹਾਂਜੀ ਹਾਂਜੀ।
ਬਾਕੀ ਤੁਸੀਂ ਆਪ ਵੀ ਅੰਦਾਜ਼ਾ ਲਾ ਲਿਓ, ਕਈ ਵਾਰ ਨਹੀਂ ਪੈਂਦੀ ਸਮਝ 'ਚ ਗੱਲ। ਇਸ ਟਾਈਮ ਤੇ ਵੀਰ 10 ਕਿਲੋ ਦੁੱਧ ਦੱਸਦਾ। ਆਹ ਵੇਖੋ ਜੀ, ਬਾਕੀ ਜਰਸੀ ਆ, ਸੋਹਣੀ ਆ ਜੀ। ਇਹ ਗਰਮੀਆਂ ਦਾ ਮਾਲ ਆ, ਗਰਮੀਆਂ ਦੇ ਵਿੱਚ ਜਰਸੀਆਂ ਨੂੰ ਗਰਮੀ ਘੱਟ ਮਨਾਉਂਦੀਆਂ ਤੇ ਦੁੱਧ ਪੂਰਾ ਹੀ ਦੇਈ ਜਾਂਦੀਆਂ ਜੀ। ਲੈ ਜਾਓ, ਲੈ ਜਾਓ, ਲੈ ਜਾਓ। ਆਹ ਵੇਖੋ ਜੀ, ਬਾਕੀ ਬਹੁਤ ਹੀ ਪਸੰਦ ਕਰਦੇ ਆ ਵੀਰ ਜਰਸੀਆਂ ਨੂੰ। ਥਣ ਵੀ ਮੁੱਠੀ ਦੀ ਚਵਾ ਵਾਲਾ ਲੱਗਾ ਜੀ।
ਬਹੁਤ ਵਧੀਆ ਭਾਜੀ, ਚਵਾ ਪਸਮਾ ਬਹੁਤ ਵਧੀਆ।
ਆਹ ਵੇਖੋ ਜੀ ਥਣ। ਇਹਦੀ ਚਵਾਈ ਭਾਜੀ ਕਿੱਦਾਂ ਰੱਸੀ ਪਾ ਕਰਦੇ ਜੀ?
ਪਾਲੋ ਭਾਜੀ ਭਾਵੇਂ ਨਾ ਪਾਲੋ, ਠੰਡੀਆਂ ਵਾ।
ਠੀਕ ਆ, ਸਹੀ ਆ।
ਹਾਂਜੀ ਹਾਂਜੀ, ਆਹ ਬੱਚਾ ਜੀ।
ਬੱਚਾ ਆ ਵਾ ਜੀ, ਬੱਚਾ ਇੱਕ ਵਾਰ ਫੇਰ ਵੇਖ ਲਓ।
ਹਾਂਜੀ ਭਾਜੀ, 3 ਟਾਈਮ 4 ਟਾਈਮ ਆਪਣੀ ਤਸੱਲੀ ਕਰਕੇ ਖਾਣਾ, ਵੱਧ ਹੋਊਗਾ ਘੱਟ ਨਹੀਂ ਨਿਕਲੂਗਾ।
ਦੁੱਧ 10 ਕਿਲੋ ਹੋਊਗਾ ਪੱਕਾ। ਠੀਕ ਆ,
ਹਾਂਜੀ, ਜੇ ਕੋਈ ਭੈਣ ਭਰਾ ਦੂਰੋਂ ਚੱਲ ਕੇ ਉਹ ਇਹ ਨਹੀਂ ਹੋਊਗਾ ਧੋਖੇ ਵਾਲਾ ਕੰਮ ਹੋਊਗਾ, ਆਣ ਕੇ 8 ਨਿਕਲੂ।
ਠੀਕ ਆ।
ਹਾਂਜੀ,
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਤੇ ਭਾਜੀ 35,000 ਕਰਦੇ ਦਾ,
ਮਾਣ ਤਾਣ ਕਿੰਨਾ ਕਰਨਾ?
32 ਦੀ ਦੇ ਦਾਂਗੇ ਭਾਜੀ ਆਪਾਂ, ਚਲੋ ਜਾਣ ਦੋ
30 ਦੀ ਜਾਣਦੀ ਹੈ ਮੈਂ ਕਹਿੰਦਾ। ਤੇ ਇਹ ਸੂਆ ਇਹਦਾ ਕਿੰਨਾ ਵਾ?
ਭਾਜੀ। ਸੂਆ ਦੇ ਘਰ ਵਾਲੇ ਕਹਿੰਦੇ ਦੂਜਾ, ਆਪਾਂ ਤੀਜਾ ਗਿਣੋ।
ਠੀਕ ਹੈ ਜੀ, ਠੀਕ, ਸਹੀ।
ਹਾਂਜੀ, ਨਹੀਂ ਭਾਜੀ, ਇਹ ਲੈਣੀ ਬਣੀ।
ਗਾਂ ਬਣੀ ਕਿ ਨਹੀਂ ਬਣੀ? ਠੀਕ ਹੈ ਜੀ।
ਹਾਂਜੀ,
ਆਹ ਵੇਖੋ ਜੀ, 30,000 ਚੋਂ ਬਾਕੀ ਮੌਕੇ ਤੇ ਛੋੜ ਕਰ ਦੂਗਾ ਵੀਰ। ਕੁਆਲਿਟੀ ਚੰਗੀ ਆ, ਜਰਸੀ ਆ ਜੀ। ਤੇ ਇੱਕ ਆਪਾਂ ਹੁਣ ਦਿਖਾਉਣੀ ਹੈ ਜੀ, ਅਗਲੇ ਨੰਬਰ ਤੇ ਚੈੱਕ ਕਰੋ।
ਡੈਨਮਾਰਕ ਆ ਭਾਜੀ।
ਇਹ ਵੀ ਬਹੁਤ ਸੁਨੱਖੀ ਆ, ਸੋਹਣੀ ਬੜੀ ਆ। ਤੇ ਸੂਈ ਨੂੰ ਭਾਜੀ ਕਿੰਨਾ ਕੁ ਚਿਰ ਹੋ ਗਿਆ ਇਹਨੂੰ?
ਭਾਜੀ, ਸੂਈ ਨੂੰ 3 ਕੁ ਮਹੀਨੇ ਹੋ ਗਏ, 4।
3 ਮਹੀਨੇ ਹੋ ਗਏ। ਬੱਚਾ ਨਹੀਂ ਹੈਗਾ ਇਹਦਾ?
ਬੱਚਾ ਇਹਦੇ ਬੱਚਾ ਦਿੱਤਾ ਕਿਸੇ ਨੂੰ, ਫਿਰ ਘਰੇ ਰੱਖੀ ਭਾਜੀ ਇਹ ਚੋਣ ਨੂੰ, ਫਿਰ ਹੁਣ ਐਤਕੀਂ ਮਨ ਕਰ ਪਿਆ ਦੇਣ ਨੂੰ।
ਠੀਕ ਆ, ਤੋਰੋ ਇਹਨੂੰ ਵੀਰ ਜੀ। ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ ਤੇ?
ਭਾਜੀ, ਦੁੱਧ ਇੱਥੇ 10-12 ਕਿਲੋ ਵਧੀਆ ਖੁੱਲਾ ਹੈ।
10-12 ਕਿਲੋ ਦੁੱਧ ਤਿਆਰ ਆ।
ਹਾਂਜੀ।
ਆਹ ਵੇਖੋ ਜੀ, ਐ ਕਿੰਨੀ ਸੋਹਣੀ ਅੱਖ ਆ ਇਹਦੀ। ਆ ਬਿੱਲੀ ਬਿੱਲੀ ਅੱਖ ਤੇ ਮੇਰੀ ਲਾਲ ਗੋਰੀਏ ਗਾਣਾ ਚੱਲਦਾ ਹੁੰਦਾ ਕਰਨ ਔਜਲੇ ਦਾ, ਉਹ ਅੱਖ ਲੱਗੀ ਆ ਜੀ ਇਹਨੂੰ। ਆਹ ਵੇਖੋ, ਕੁਆਲਿਟੀ ਚੈੱਕ ਕਰੋ, ਬਾਕੀ ਸੋਹਣੀ ਆ ਜੀ, ਥਣ ਬੜਾ ਸੋਹਣਾ ਲੱਗਾ ਇਹਨੂੰ। ਆ ਜਾਓ, ਆ ਜਾਓ ਭਾਜੀ, ਆ ਜਾਓ, ਕੋਈ ਨਹੀਂ। ਫੇਸ ਕੁਆਲਿਟੀ ਬੜੀ ਸੋਹਣੀ ਆ। ਜਾਣ ਦਿਓ ਭਾਜੀ, ਜਾਣ ਦਿਓ। ਥਣ ਵੀ ਚੰਗਾ ਸੋਹਣਾ ਲੱਗਾ ਜੀ। ਆਹ ਵੇਖੋ, ਆਹ ਵੇਖੋ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ। ਬੰਦ, ਬੰਦ।
ਉਦਾਂ ਤੇ ਠੰਡੀ ਤਰ੍ਹਾਂ ਹੱਥ ਫੇਰਦੇ ਆ।
ਆਹ ਵੇਖੋ ਜੀ।
ਇਹਦੇ ਰੱਸੀ ਸੀ ਗਲ ਚ ਭਾਜੀ, ਤਾਂ ਡਰਦੀ ਆ।
ਠੀਕ, ਠੀਕ ਹੈ।
ਹਾਂਜੀ।
ਝੱਬੂ ਪਹਿਲੀ ਵਾਰ ਪਾਇਆ ਹੋਣਾ?
ਹਾਂਜੀ ਹਾਂਜੀ, ਪਹਿਲੀ ਵਾਰੀ ਪਾਇਆ। ਉਦਾਂ ਵੇ ਰੱਸੀ ਲਾਈ ਤੁਹਾਡੇ ਸਾਹਮਣੇ, ਆਪੇ ਜੋ ਗਲ ਚ ਪਾਈ ਸੀ ਇਹਦੇ।
ਠੀਕ ਹੈ ਜੀ।
ਹਾਂਜੀ।
ਦੁੱਧ ਕਿੰਨਾ ਕੁ ਦਿੰਦੀ ਰਹੀ ਸੱਜਰ ਭਾਜੀ?
ਵੇਖੋ ਭਾਜੀ, ਇਧਰ ਦੇਖੋ।
ਸੱਜਰ ਮੈਂਹ ਦੁੱਧ ਕਿੰਨਾ ਕੁ ਦਿੰਦੀ ਰਹੀ ਹੈ?
ਭਾਜੀ, ਸੱਜਰ ਨੇ ਤੇ 20 ਤੋਂ ਬਾਹਰ ਬਾਹਰ ਹੀ ਦੁੱਧ ਦਿੱਤਾ।
ਠੀਕ ਆ।
ਹਾਂਜੀ।
ਹੁਣ ਕਿੰਨਾ ਵਾ?
ਹੁਣ ਭਾਜੀ 10 ਤੇ ਲੱਗੇ 12 ਕਿਲੋ, ਤੁਸੀਂ 10 ਦੀ ਗਰੰਟੀ।
10 ਕਿਲੋ ਮੰਨੇ ਕੋਈ, ਹਨਾ?
ਹਾਂਜੀ।
ਠੀਕ ਆ, ਵੱਧ ਚਵਾਈ
ਬਾਕੀ ਆਹ ਵੇਖੋ, ਪਾਈਪ ਬਹੁਤ ਵਧੀਆ ਦੁੱਧ ਵਾਲੇ ਬਾਕੀ।
ਆਹ ਵੇਖੋ ਜੀ।
ਮੂੰਹ ਵੇਲੇ ਭਾਜੀ ਛਿੱਗੀ।
ਨਾੜਾਂ ਚੈੱਕ ਕਰੋ, ਦੁੱਧ ਵਾਲੀਆਂ ਪਾਈਪਾਂ ਵੇਖੋ, ਕਿੰਨੀਆਂ ਮੋਟੀਆਂ ਮੋਟੀਆਂ ਲੱਗੀਆਂ ਵਾ।
ਬਰੀਡ ਬੜੀ ਭਾਜੀ।
ਬਾਕੀ ਜਿੰਨਾ ਇਹਨਾਂ ਵੈੜਾਂ ਨੂੰ ਪਾਈ ਜਾਈਏ, ਓਨਾ ਦੁੱਧ ਦਈ ਜਾਂਦੀਆਂ।
ਹਾਂਜੀ।
ਸਾਂਭ ਜਿੰਨੀ ਕੋਈ ਕਰੂਗਾ ਡੰਗਰ ਦੀ, ਓਨਾ ਹੀ ਦੁੱਧ ਦਈ ਜਾਣਾ ਜੀ। ਤੇ ਹੁਣ 10 ਕਿਲੋ ਦੁੱਧ ਤਿਆਰ ਆ।
ਹਾਂਜੀ, ਹੁਣ 10।
ਤੇ ਗਾਂ ਬਣੀ ਵੀਰ ਜੀ ਕਿ ਨਹੀਂ ਬਣੀ?
ਨਹੀਂ ਭਾਜੀ, ਹਲੇ ਨਹੀਂ ਬਣੀ। ਝੂਠ ਮਾਰ ਕੇ ਨਹੀਂ ਭਾਜੀ ਵੇਚਣਾ, ਭਾਵੇਂ ਨਾ ਵੀ ਤੇ ਇਹ ਕੰਮ ਝੂਠ ਨਹੀਂ ਮਾਰਨਾ ਆਪਾਂ।
ਠੀਕ ਆ, ਠੀਕ ਆ।
ਹਾਂਜੀ, ਹਾਂਜੀ।
ਤੇ ਮੁੱਲ ਵੀਰ ਜੀ ਕਿੰਨਾ ਕਰਨਾ ਇਹਦਾ?
ਮੁੱਲ ਤੇ ਭਾਈ ਉਦਾਂ ਹੁਣ ਇਹੋ ਜਿਹੀ ਵੈੜਾਂ ਦਾ ਲੋਕੀ 50 50, 55 55 ਹਜ਼ਾਰ ਹੀ ਮੰਗੀ ਜਾਂਦੇ।
ਹਾਂਜੀ।
ਆਪਾਂ 35,000 ਦੀ ਵੈੜ ਦੇ ਦਾਂਗੇ।
ਮਾਣ ਤਾਣ ਕਿੰਨਾ ਕਰ ਦੋਗੇ?
2000 ਦਾ ਮਾਣ ਤਾਣ ਹੋ ਜੂ।
30 ਦੀ ਜਾਣ ਦੇ ਵੀ।
ਚਲੋ ਦੇ ਦਾਂਗੇ।
ਠੀਕ ਹੈ ਜੀ, 30 ਚ ਛੋੜ ਕਰ ਦਿਓ।
ਕਰਦਾ, ਕਰਦਾ।
ਜਿਹੜੇ ਵੀਰ ਨੇ ਖਰੀਦਣੀ ਉਹ ਆਪ ਹੀ ਛੋੜ ਕਰਾ ਲਿਆ ਕਰੋ ਜੀ।
ਜਿਹੜਾ ਭਾਈ ਘਰ ਕੋਈ ਬੰਦਾ ਰੱਖੂਗਾ ਨਾ, ਜਿਹਨੇ ਬੱਚੇ ਲੈਣੇ ਆ, ਗਾਂਹ ਦੀ ਨਸਲ ਬਣਾਉਣੀ, ਉਹ ਲਈ ਬਹੁਤ ਵਧੀਆ।
ਹਾਂਜੀ, ਹਾਂਜੀ, ਹਾਂਜੀ।
ਜਿਹੜੇ ਬੰਦੇ ਨੇ ਗਾਂਹ ਦੀ ਨਸਲ ਬਣਾਉਣੀ।
ਦੁੱਧ ਵਾਲੀਆਂ ਨਾੜਾਂ ਦੂਜੇ ਬੰਨੇ ਵੀ ਸੇਮ ਹੀ ਆ, ਵੇਖ ਲਓ। ਆਹ ਵੇਖੋ, ਆਹ ਦੂਜੇ ਬੰਨੇ ਆ, ਬਹਿਣੀ ਤੋਂ ਉਲਟੇ ਬੰਨੇ। ਤੇ ਚਵਾਈ ਵੀਰ ਜੀ ਰੱਸੀ ਪਾਉਣੇ ਕਿ ਕਿੱਦਾਂ ਜੀ?
ਨਹੀਂ ਨਹੀਂ ਭਾਜੀ, ਇਦਾਂ ਬਿਨਾਂ ਰੱਸੀ ਹੋਣੇ।
ਬਿਨਾਂ ਰੱਸੀ ਦੇ ਕਰਦੇ। ਥਣਾਂ ਦੀ ਕੋਈ ਵਾਧ ਘਾਟ?
ਕੋਈ ਚੱਕਰ ਹੀ ਨਹੀਂ।
ਠੀਕ ਆ।
ਹਾਂਜੀ।
ਆਪਣੀ ਤਸੱਲੀ ਅਗਲਾ ਵੀ ਕਰੇ।
ਆਪਣੀ ਤਸੱਲੀ ਕਰਕੇ ਖੜਨ।
ਆਹ ਇਹ ਵੱਡੀ ਆ ਸਾਰਿਆਂ ਨਾਲੋਂ।
ਹਾਂਜੀ। ਇਹ ਭਾਜੀ ਜਿਹੜਾ ਮਰਜ਼ੀ ਗਰੰਟੀ ਨਾਲ ਲੈ ਜੇ, ਭਾਵੇਂ ਚੋ ਕੇ ਪੈਸੇ ਦੇ ਦੇ, 25 ਲੀਟਰ ਦੀ ਗਰੰਟੀ ਦਊਂਗਾ।
25 ਲੀਟਰ ਦੀ ਗਰੰਟੀ। ਠੀਕ ਆ। ਸੂਆ ਇਹਦਾ ਕਿੰਨਵਾਂ ਹੋਊਗਾ?
ਸੂਆ ਭਾਜੀ ਉਹਦਾ ਤੇ ਲੋਕਾਂ ਨੂੰ ਕਹਿਣ ਨੂੰ ਦੂਜਾ ਕਹਿੰਦੀ ਜੋ ਤੀਜੇ ਸੂਏ ਸੂਣਾ ਹੋਣੇ ਨੇ।
ਠੀਕ ਆ, ਤੀਜੇ ਸੂਏ ਸੂਣਾ।
ਹਾਂਜੀ।
ਬਾਕੀ ਕੁਝ ਗੱਲਾਂ ਸਾਡੇ ਕੋਲ ਵੀ ਪੁੱਛਣ ਵਾਲੀਆਂ ਰਹਿ ਜਾਂਦੀਆਂ, ਕਈਆਂ ਵੀਰਾਂ ਦੇ ਮਨਾਂ 'ਚ ਸਵਾਲ ਹੁੰਦੇ ਆ, ਆਹ ਚੀਜ਼ ਨਹੀਂ ਪੁੱਛੀ ਤੇ ਉਹ ਨਹੀਂ, ਕਈ ਵਾਰ ਖਿਆਲ ਹੀ ਭੁੱਲ ਜਾਂਦਾ ਵਾ, ਕੋਈ ਗੱਲ ਹੋਰ ਪੁੱਛ ਲਈਦੀ ਆ ਤੇ ਉਹ ਜਿਹੜੀ ਰਹਿ ਜਾਂਦੀ ਉਹ ਵੀਰ ਫੋਨ ਤੇ ਪੁੱਛ ਲਿਆ ਕਰਨ।
ਹਾਂਜੀ।
ਫੋਨ ਨੰਬਰ ਵੀ ਦਿੱਤੇ ਹੁੰਦੇ ਆ ਵੀਰਾਂ ਦੇ। ਤੇ ਬਾਕੀ ਆਹ ਵੇਖੋ ਜੀ, ਹਵਾਨਾ ਚੈੱਕ ਕਰੋ ਇਹਦਾ, ਜਾਣ ਦਿਓ। ਆਹ ਵੇਖੋ ਜੀ, ਕੱਦ ਕਾਠ ਪੱਖੋਂ ਚੰਗੀ ਆ, ਵੱਡੇ ਕੱਦ ਦੀ ਮਾਲਕ ਆ ਜੀ। ਆਹ ਵੇਖੋ, ਕੁਆਲਿਟੀ ਚੈੱਕ ਕਰੋ। ਆਹ ਵੇਖੋ, ਬੜੀ ਸੋਹਣੀ ਆ ਜੀ, ਬੇਲ ਵੀ ਕਾਫੀ ਲੰਮੀ ਆ ਇਹਦੀ। ਆ ਜਾਓ ਵੀਰ ਜੀ, ਮੋੜ ਲਿਆਓ। ਥਣ ਮੁੱਠੀ ਦੀ ਚਵਾ ਵਾਲਾ ਲੱਗਾ ਜੀ ਇਹਦਾ।
ਬਹੁਤ ਜ਼ਿਆਦਾ ਵਧੀਆ ਚਵਾ ਵਾਲਾ।
ਆ ਜਾਓ, ਲੈ ਜਾਓ, ਲੈ ਜਾਓ, ਲੈ ਜਾਓ।
ਲਾ ਪੁੱਤ।
ਆਹ ਵੇਖੋ ਜੀ, ਪੂਰੀ ਕਾਇਮ ਆ। ਸੂਆ ਤੀਜਾ ਹੋਊਗਾ ਇਹਦਾ?
ਭਾਜੀ ਹੈ ਤੀਜਾ, ਤਾਈਓ ਕਹਿਣ ਨੂੰ ਭਾਵੇਂ ਦੂਜਾ ਕਰੇ, ਝੂਠ ਨਹੀਂ ਮਾਰਨਾ।
ਠੀਕ ਆ।
ਹਾਂਜੀ।
ਆ ਲੈ, ਬਾਕੀ ਉੱਚਾ ਕੱਦ ਵੀ ਚੰਗਾ ਵਾ ਇਹਦਾ, ਸੋਹਣੀ ਪੂਰੀ ਹੈ। 25 ਲੀਟਰ ਵੀਰ ਜੀ ਚਵਾਈ ਜਾਊਗੀ?
ਭਾਜੀ ਜਿਹੜਾ ਮਰਜ਼ੀ ਭਾਵੇਂ ਪੈਸੇ ਸੂਈ ਤੋਂ ਬਾਅਦ ਦੇ ਦੇ।
ਸੂਈ ਤੋਂ ਬਾਅਦ ਦੇ ਦੇ ਭਾਵੇਂ।
ਹਾਂਜੀ।
ਇੰਨਾ ਹੀ ਯਕੀਨ ਆ ਹਨਾ?
ਹਾਂਜੀ।
ਠੀਕ ਆ।
ਇਹ ਘਰ ਦੀ ਆਪਣੀ ਅਮੋਲ ਦੀ ਕੋਈ 1 ਰੁਪਈਏ ਦੀ ਨਹੀਂ ਭਾਜੀ।
ਵੀਰ ਜੀ, ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ? ਆਹ ਇੱਕ ਥੋੜਾ ਜਿਹਾ ਥਣ ਦੂਜੇ ਥਣ ਨਾਲੋਂ ਉੱਚਾ ਲੱਗਦਾ।
ਉਹ ਭਾਜੀ ਦਾ ਡੋਕਾ ਡਾਕਾ ਵੇਖੋ ਰਿਹਾ ਵਾ, ਭਲ ਜੀ ਕੀਤੀ ਆ। ਕੋਈ ਵੀ 1 ਰੁਪਈਏ ਦਾ ਫਰਕ ਨਹੀਂ, ਭਾਵੇਂ ਸੂਈ ਤੇ ਪੈਸੇ ਘਲਾ ਦੇਣਾ।
ਠੀਕ ਆ। ਥਣ ਵੇਖ ਲਓ, ਥੋੜਾ ਜਿਹਾ ਬਹਿਣੀ ਵਾਲਾ ਬੰਨਾ ਜਿਹੜਾ ਥੋੜਾ ਉੱਚਾ ਵਾ ਦੂਜੇ ਥਣ ਨਾਲੋਂ, ਹਨਾ?
ਭਲ ਜੀ ਭਾਜੀ ਕੀਤੀ ਆ, ਵੇਖੋ ਹੁਣ ਨਾ ਲੱਥਦੀ ਆਉਂਦੀ ਨਾ, ਉਹਦਾ ਕਰਕੇ ਭਲ ਜੀ, ਬਾਕੀ ਕੋਈ ਨਹੀਂ ਐ ਇੱਕੋ ਜਿਹਾ ਚੱਡਾ ਜਦੋਂ ਭਰੂ ਫੇਰ ਕਿਤੇ ਵੀਡੀਓ ਪਾਓ ਜੇ ਰਹਿ ਗਈ ਤੇ।
ਠੀਕ ਆ, ਠੀਕ ਆ।
ਐ ਇੱਕੋ ਜਿਹਾ ਚੱਡਾ ਕਰੂਗੀ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਭਾਜੀ ਕਿੰਨਾ ਕਰਨਾ ਜੀ?
ਮੁੱਲ ਤੇ ਭਾਜੀ ਹੁਣ ਜਿੱਦਾਂ ਵੇਖੀ ਦੀ ਆ ਵੀਡੀਓ ਦੇ ਲੋਕੀ ਦੇ ਇਹੋ ਜਿਹੀ ਵੈੜ ਦਾ 2-2 ਲੱਖ ਵੀ ਮੰਗੀ ਜਾਂਦੇ ਆ।
<laughs> ਠੀਕ ਆ।
ਹਾਂਜੀ। ਹੁਣ ਇੱਧਰ ਮਾਲਵੇ ਵਾਲੇ ਕਹਿੰਦੇ ਵੀਡੀਓ ਪਾਈ ਤੇ ਇਹੋ ਜਿਹੇ ਵੱਛੇ ਦੇ 2.5-2.5, 3-3 ਲੱਖ ਮੰਗੀ ਜਾਂਦੇ।
ਹਾਂਜੀ, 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 ਹਾਂਜੀ।
ਆਪਾਂ ਭਾਜੀ 1.10 ਦੀ ਵੈੜ ਦੇ ਦਾਂਗੇ।
ਠੀਕ ਆ ਜੀ।
ਹਾਂਜੀ।
ਮੌਕੇ ਤੇ ਛੋੜ।
ਮੌਕੇ ਤੇ ਮਾਂ ਦਾ ਜਿਹੜਾ ਮਰਜ਼ੀ ਭਾਵੇਂ ਪੈਸੇ ਬੰਦਾ ਗਰੰਟੀ ਵਾਲਾ ਹੋਵੇ, ਪੈਸੇ ਬਾਅਦ ਚ ਦੇ ਦੇ, ਜੇ ਦੁੱਧ 25 ਕਿਲੋ ਦੁੱਧ ਵੈੜ ਰੱਖ ਲੈ।
ਠੀਕ ਆ।
ਹਾਂਜੀ।
ਮੈਂ ਕਹਿੰਦਾ ਕਰ ਦਈਏ ਥੋੜੀ ਬਹੁਤੀ ਛੋੜ।
ਚਲੋ ਕਰਦਾ ਜਿੱਦਾਂ ਕਰਦਾ ਜਿੱਦਾਂ ਤੁਸੀਂ ਕਹੋ।
ਕਿੰਨੀ ਕੁ ਕਰਨੀ ਹੈ? ਪੰਜ ਪੰਜ ਡਾ ਦਈਏ ਉੱਪਰਲਾ।
ਢਾ ਦਾਂਗੇ ਭਾਜੀ, ਚਲੋ।
ਉਹ ਕਿੰਨੇ ਦੀ ਹੋ ਗਈ ਹੁਣ?
1.5 ਦੀ ਹੋ ਗਈ।
ਠੀਕ ਆ, 1.5 ਦੀ। ਠੀਕ ਆ ਜੀ।
ਹਾਂਜੀ।
ਆਹ ਵੇਖੋ, ਹੋਰ ਕਰਨੀ ਭਾਈ ਗੱਲਬਾਤ?
ਹੋਰ ਭਾਜੀ ਆਹ ਆਖੀਦਾ ਕਿ ਆਪਣਾ ਜਿਹੜੇ ਕੋਲ ਵੀ ਇਹ ਭੈਣ ਭਰਾ ਕੋਲ ਜਾਣਾ, ਆਪਣੀ ਤਸੱਲੀ ਕਰਕੇ ਲਓ।
ਹਾਂਜੀ।
ਹਾਂ, ਲੋਕੀ ਚਲੋ ਕਰਦੇ ਰਾ ਫਿਰ ਕਈ ਕੋ ਚਲੋ ਮੁੜ ਕੇ ਤੁਹਾਨੂੰ ਆਉਂਦੀ ਬਦਨਾਮੀ ਵੀ ਤੁਸੀਂ ਵੀਡੀਓ ਪਾਈ, ਆਪਣੀ ਤਸੱਲੀ ਕਰੋ।
ਆਪਾਂ ਨੇ ਹੁਣ ਭਾਜੀ ਤੁਹਾਡੇ ਘਰ ਆਏ ਆ, 10 ਤੋਂ 15 ਮਿੰਟ ਰੁਕਣਾ ਵਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ।
10-15 ਮਿੰਟ ਰੁਕਣਾ ਵਾ।
ਚਲੋ ਇੱਥੇ ਚਲੋ ਵਧੀਆ ਤੁਸੀਂ ਡਏ ਜੋ ਚੱਲਣ, ਵਧੀਆ ਚੱਲਣ ਦਾ ਤੁਹਾਡਾ ਕਾਰੋਬਾਰ ਵੀ।
ਜੀ। ਆਪਾਂ ਹੁਣ ਜਿਹੜੀ ਗੱਲ ਤੁਹਾਨੂੰ ਪੁੱਛ ਲਈ ਹੈ ਨਾ, ਜੋ ਤੁਸੀਂ ਦੱਸਤਾ ਆਪਾਂ ਉਹ ਵੀਡੀਓ 'ਚ ਪਾ ਦੇਣਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ।
ਹਾਂਜੀ।
ਆਪਣੇ ਕੋਲੋਂ ਤਾਂ ਆਪਾਂ ਕੋਈ ਗੱਲ ਨਹੀਂ ਬੋਲ ਦੇਣੀ ਵਿੱਚ, ਹਨਾ?
ਨਹੀਂ, ਨਹੀਂ, ਇਹ ਤਾਂ ਗੱਲ ਹੈ।
ਜਿਹਨੇ ਪੈਸੇ ਖਰਚਣੇ ਫਰਜ਼ ਬਣਦਾ ਵਾ ਕਿ
ਬਣਦਾ, ਬਣਦਾ, ਆਪਣੀ ਸਾਰੀ ਤਸੱਲੀ ਕਰੋ।
ਤੁਸੀਂ ਤਾਂ ਤਸੱਲੀ, ਚਲੋ ਤੁਸੀਂ ਵੀ ਪੈਸੇ ਖਰਚੇ
ਹਾਂਜੀ, ਹਾਂਜੀ।
ਜੀ।
ਕੀਤੀ ਹੁੰਦੀ ਆ।
ਪਰ ਜਿੰਨੇ ਹੋਰ ਵੀ
ਆਪਣੀ ਕਰਕੇ ਘਰੇ ਕਰਕੇ ਖੜੇ ਆਪਣੇ।
ਜੀ।
ਤੁਸੀਂ ਵੀ ਲੱਗਦੀ ਬਾਈ ਤੇ ਆਪਣੇ ਮਤਲਬ ਚੰਗਾ ਹੀ ਲਿਆਂਦਾ ਹੁੰਦਾ ਕੱਢ ਕੇ, ਇਹ ਤੁਹਾਡੀ ਤਸੱਲੀ ਹੁੰਦੀ।
ਹਾਂ, ਹਾਂਜੀ ਹਾਂਜੀ। ਇਹ ਆ ਵੀ ਇਹ ਕੰਮ ਨਾ ਕਰੇ ਵੀ ਫੋਨ ਤੇ ਮੰਗਵਾਉਣ ਵਾਲਾ ਇਹ ਕੰਮ ਆਪਣੇ ਅਗਲਾ ਇੱਕ ਵਾਰੀ 10 ਮਿੰਟ ਅਗਲੇ ਦੇ ਘਰ ਆਓ, ਟਾਈਮ ਕੱਢ ਕੇ ਆਓ, ਆਪਾਂ ਤਾਂ ਇਹ
ਆਲੇ 10 ਟਾਈਮ ਕੱਢਿਆ ਜੀ। ਜੀ
ਤੇ ਬਾਕੀ ਸਾਡਾ ਇਹ ਆ ਵੀ ਚੈਨਲ 'ਚ ਡੰਗਰ ਨਹੀਂ ਵੱਡਾ ਛੋਟਾ ਵਿਖਾਇਆ ਜਾਊਗਾ, ਜਿੱਡਾ ਹੈ ਆ ਓਡਾ ਹੀ ਵਿਖਾਵਾਂਗੇ।
ਗੱਲ ਨਹੀਂ ਨਹੀਂ ਦਿਖਾਉਂਦੇ, ਨਹੀਂ ਵਿਖਾਉਂਦੇ, ਓਡਾ ਹੀ ਓਡਾ ਹੀ ਓਡਾ ਹੀ।
ਜੀ
ਤੁਸੀਂ ਵੀ ਸਾਡੀ ਵੀਡੀਓ ਤੋਂ ਡੰਗਰ ਖਰੀਦਦੇ ਆ ਤੇ ਇਹ ਆ ਵੀ ਜਿੱਡਾ ਡੰਗਰ ਹੁੰਦਾ ਤੇ ਕਰੀਦਾ ਨਹੀਂ ਹੁੰਦਾ।
ਨਹੀਂ ਨਹੀਂ ਵੇਖੇ। ਹਾਂਜੀ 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 ਹਾਂਜੀ। ਓਡਾ ਹੀ ਓਡਾ, ਨਹੀਂ ਕੋਈ ਫਰਕ ਨਹੀਂ, ਭਾਵੇਂ ਜੋ ਮਰਜ਼ੀ, ਫਰਕ ਨਹੀਂ ਕੋਈ ਕਰੀ ਨਗਰ ਦੇ।
ਤੇ ਵੀਡੀਓ 'ਚ ਭਾਵੇਂ ਛੋਟਾ ਲੱਗੀ ਆ ਤੇ ਕੋਲ ਜਾਓਗੇ ਤੇ ਵੱਡਾ ਲੱਗੂ।
ਹਾਂਜੀ, ਵੱਡਾ ਲੱਗੂਗਾ।
ਜੀ।
ਹਾਂਜੀ
ਠੀਕ ਹੈ, ਵੀਰ ਨੇ ਚਾਰ ਵਹਿੜਾਂ ਸੇਲ ਕਰਨੀ ਆ, ਵੀਡੀਓ ਸ਼ੇਅਰ ਕਰ ਦਿਓ ਤੇ ਆ ਕੇ ਆਪਣੀ ਤਸੱਲੀ ਕਰ ਲਿਓ। ਸੂਏ ਸੋਏ ਡੰਗਰ ਆ ਜੀ, ਦੋ ਟਾਈਮ ਚੋ ਕੇ ਤੇ ਜਿਹੜਾ ਗੱਭਣ ਵਾ ਉਹਨੂੰ ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ, ਤਾਂ ਜੋ ਲਾਮਾ ਨਾ ਰਵੇ ਕਿਸੇ ਵੀ ਕਿਸਮ ਦਾ।
ਹਾਂਜੀ ਹਾਂਜੀ।
ਵੀਡੀਓ ਵੇਖਣ ਲਈ ਧੰਨਵਾਦ ਜੀ।